ਆ ਜਾ। ਹਾਂ। ਇੱਥੇ ਲਾ, ਉਹ ਗੁੱਟ ਚ ਲਾ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਇੱਧਰ ਲਾ।
ਲਾ ਦੇਣਾ।
ਉਹ ਨਾਲ ਨਾਲ।
ਆ ਲਓ ਸਰਦਾਰ ਜੀ, ਫੜ ਕੇ ਰੱਖੋ।
ਉਹ ਨਾਲ ਨਾਲ ਲਾ ਦੇ।
ਲਓ ਸਰਦਾਰ ਜੀ। ਲਓ ਜੀ ਸਰਦਾਰ ਜੀ, ਆ ਗਿਆ ਜੀ। ਲਓ ਸਰਦਾਰ ਜੀ, ਜਿੱਥੇ ਜਿੱਥੇ ਕਹੋਗੇ ਉੱਥੇ ਲਾ ਦੇਣੇ।
ਇਹ ਨਾ ਆਪਣੀ ਗਾਂ ਸੂਣ ਵਾਲੀ ਆਪਾਂ ਵੀਡੀਓ ਪਾਈਆਂ ਸੀ, ਤੁਹਾਨੂੰ ਵਿਖਾਈ ਜਿਹੜੀ। ਉਹਦਾ ਟਾਈਮ ਮਤਲਬ ਦਿਨ 18 ਨੂੰ ਪੂਰੇ ਨੇ, ਪਰ ਆਪਾਂ ਪਹਿਲੋਂ ਪ੍ਰਬੰਧ ਕਰ ਲਿਆ ਕੋਲੇ ਤੇ ਇੱਥੇ ਮੰਜਾ ਨਹੀਂ ਸੀ ਲੱਗਦਾ ਤੇ ਉਹਦਾ ਕਰਕੇ ਨਾ ਅਸੀਂ ਆਹ ਗੱਠਾਂ ਵਿਖਾ ਦੂ, ਗੱਠਾਂ ਲਾਤੀਆਂ ਨੇ।
ਦੇਸੀ ਜੁਗਾੜ ਲਾਇਆ ਗੱਲ।
ਹਾਂ, ਇਹ ਜੁਗਾੜ ਲਾਤਾ ਸਾਰਾ ਪੂਰਾ, ਫਿੱਟ ਫੁੱਟ ਕਰਤੀਆਂ ਨੇ।
ਪਰਾਲੀ ਦੀਆਂ ਦੋ ਗੱਠਾਂ ਲਿਆ ਕੇ ਰੱਖ ਲਈਆਂ ਤੇ ਵਧੀਆ ਪੈਣ ਵਾਸਤੇ ਵਧੀਆ ਜਗ੍ਹਾ ਬਣਾ ਲਈ।
ਜਿਹੜੀ ਬਾਹਰ ਕੱਢ
ਡੰਗਰਾਂ ਦੀ ਸਿਰ ਦੀ ਮੰਨ ਲਓ
ਆਹ ਵਿਛਾ ਬਸ ਸੈੱਟ ਇਹ ਬਰਾਬਰ ਹੈ।
ਉਹ ਕੀ ਹੈ?
ਪੱਲੀ ਤੇ ਲਾਉਂਦੀ।
ਉਹ ਪੱਠੇ ਪਏ ਨੇ।
ਉਹ ਪੱਠੇ ਆ।
ਇੱਕ ਪੰਡ ਜਿਹੜੀ
ਐਡਵਾਂਸ ਰੱਖੀ ਦੇ ਆ ਨਾ।
ਉਧਰ ਫਸਾਈ ਪੱਲੀ।
ਲੈ, ਮੈਂ ਵਧੀਆ ਫਸਾ ਕੇ ਗਿਆ, ਤੂੰ ਵੱਡੀ ਕਰ।
ਸੈੱਟ ਕਰ ਦੇਣਾ, ਸੈੱਟ ਕਰਨ ਵਾਲੀ ਲੱਗ ਗਿਆ, ਨਾਲੇ ਵੱਡਾ ਹਾਰਾ, ਦੋ ਕੰਮ ਹੋ ਗਏ।
ਹਾਂ, ਇੱਥੇ।
ਚੱਲ।
ਹੈਂ? ਬਾਹਰ ਵਿੱਚ ਹੈ।
ਬਸ ਠੀਕ ਹੈ।
ਸੱਚੀ ਚੀਜ਼ ਵੇਖੀ, ਮੇਰਾ ਮਨ ਚ ਨਹੀਂ ਮੰਨਦਾ, ਤੂੰ ਆਖਿਆ ਇੱਥੇ ਪੈ। ਪਰ ਆਪਣੇ ਦਾ ਜੇਰ ਹੈ।
ਆ ਕਰ, ਸਿੱਧੀ ਕਰ ਚਾਦਰ।
ਪਰ ਇੱਕੋ ਹੀ ਚੀਜ਼ ਤੂੰ ਖਾ ਜਾ।
ਜਿਆਦਾ ਚੱਲਣੀ ਹੁੰਦੀ ਗੈਸ, ਜੇ ਤੇ ਜਿਆਦਾ ਪਾਉਣੀ ਹੁੰਦੀ, ਬਾਕੀ ਐ ਕਰੀਏ ਚਾਦਰ ਯਾਰ, ਇਹ ਨਹੀਂ ਕੰਮ ਸੁਥਰਾ ਹੈਗਾ।
ਕਿਵੇਂ ਭਲਾ?
ਆ ਫੜ।
ਖਲੋ।
ਐ ਫੜ, ਤੈਨੂੰ ਦੱਸਦਾ।
ਉੱਥੇ ਹੀ ਆਪਾਂ ਕਰਨ ਲੱਗਾ ਬਸ ਸੈੱਟ ਕਰ।
ਫੜ। ਹੁਣ ਪੂਰੀ ਨਹੀਂ ਹੋਣੀ।
ਮੈਂ ਸਮਝ ਗਿਆ ਤੇਰੇ, ਐਨੂੰ ਕਰ ਦੇਣੀ ਪਏ।
ਚੱਲ।
ਐਨੂੰ ਕਰ ਸਿੱਧੀ, ਅੱਗੇ ਆਉਂਦੀ ਤੇ
ਸਿੱਧੀ ਰੱਖਣਾ ਹੋਵੇ ਤਾਂ ਕਰਦਾ ਪਿਆ। ਪੂਰੀ ਨਹੀਂ ਆਉਣੀ ਮੁੜ ਕੇ ਤੇ ਤਲਾਈ ਪੂਰੀ ਕਰਨੀ।
ਹੋਇਆ ਯਾਰ।
ਇਹ ਮਾਸਾ ਲਿਬੜ ਜਾਏਗੀ।
ਇਹ ਬੈੱਡ ਦੀ ਹੈ ਭਰਾਵਾ, ਇੱਥੇ ਕਿਵੇਂ ਆ ਜਾਊਗੀ ਦੋ ਗੱਠਾਂ?
ਆਹੋ, ਇਹ ਮਾਸਾ ਲਿਬੜ ਜਾਏਗੀ, ਕੋਈ ਡਰ ਨਹੀਂਗਾ।
ਡੰਗਰਾ ਯਾਰ ਕੀ ਚੰਗਾ, ਆਪਾਂ ਲੀੜੇ ਚੰਗੇ ਦੱਸ ਯਾਰ।
ਚੱਲ ਲਿਆ।
ਹੈਂ?
ਐ ਵਿਛਾ ਇਹਨੂੰ।
ਡੰਗਰਾਂ ਵਾਲੇ ਲੀੜੇ ਚੰਗੇ ਆ, ਲੀੜੇ ਤੇ ਹੋਰ ਵਾਧੂ ਜੋ ਮਰਜ਼ੀ ਬਣਾ ਲੈ।
ਚੁੱਕ।
ਇਹ ਚੁੱਕ।
ਇਹਨੂੰ ਕਰ ਸੈੱਟ ਹੁਣ, ਆਪਦੇ ਵੱਲ ਨੂੰ ਕਰ ਤੂੰ। ਤਲਾਈ ਵੀ ਪੂਰੀ ਕਰਨੀ ਮੁੜ ਕੇ। ਕਰ ਆਪਦੇ ਵੱਲ ਨੂੰ, ਹੋਰ ਕਰ, ਹੋਰ ਕਰ, ਹੋਰ ਕਰ ਬਸ। ਚੱਲ। ਹੁਣ ਲਿਆ, ਤਲਾਈ ਫੜ ਕੇ ਲਿਆ। ਮੈਂ ਤੇਰੇ ਆਉਂਦੇ ਨੂੰ ਕਰਦਾ ਸੈੱਟ।
ਸੈੱਟ ਕਰ।
ਲਓ ਜੀ, ਚੱਲਦੀ ਪਈ। ਆਪਣਾ ਬਣ ਗਿਆ ਜੀ ਬੈੱਡ। ਥੱਲੇ ਲਾ ਲਈ ਪਰਾਲੀ, ਉੱਤੇ ਵਿਛਾ ਦੀ ਏ ਪੱਲੀ ਵਿਛਾ ਦੀ, ਤਾਂ ਵੀ ਜਿਹੜਾ ਉਹ ਪਰਾਲੀ ਨਾ ਨਾਲ ਲੱਗੇ। ਓ ਹੋਰ ਖੋਲ੍ਹ ਕੇ ਲਿਆਉਣਾ ਸੀ, ਨਾਲ ਚੱਬ ਜਿਹਾ ਲਾਇਆ ਉੱਥੋਂ।
ਭੈਣ ਠੰਡੇ ਤੇ ਹੋ ਹੀ ਗਏ
ਤੇ ਠੰਡੇ ਹੋ ਹੀ ਜਾਣੇ ਸੀ, ਉੱਥੇ ਰੱਖੇ ਨੇ।
ਇੱਧਰ।
ਹਾਂ, ਇੱਧਰ ਕੀ
ਠੰਡੇ ਦਾ ਆਇਆ ਹੋਵੇ ਭੈਣ ਮੈਂ ਕਹਿੰਦਾ ਇਹ ਆ ਲਓ ਜੀ।
ਰੱਖ ਇੱਥੇ। ਹੁਣ ਤਲਾਈ ਵੇਖ ਕਿੱਥੋਂ ਤੱਕ ਪੂਰੀ ਆਉਂਦੀ, ਮੁੜ ਕੇ ਇਹਨੂੰ ਇਕੱਠਾ ਕਰ ਦਾਂਗੇ।
ਤਲਾਈ ਤੇ ਵੱਟੀਆਂ ਹੀ ਦਾ ਪਰ ਪਤਾ ਹੀ ਹੈ ਇਹ ਤਾਂ ਉਹਦੇ ਤੇ ਕਰਦੇ ਕਰਨਾ ਨਾ ਢੋਲ ਲੱਗ ਜੂਗੀ ਵਧੀਆ।
ਬਸ ਠੀਕ ਹੈ, ਬਸ ਠੀਕ ਹੈ, ਸੈੱਟ ਕਰ ਦੇ ਉਹਨਾਂ ਨੂੰ ਇਕੱਠੇ ਕਰ।
ਨਹੀਂ ਬਾਈ, ਮੈਂ ਕਿਹਾ ਤੇਰਾ ਢੋਲ ਆਇਆ ਕਰ ਵਧੀਆ ਸਗੋਂ।
ਢੋਲ ਲਾ ਲਿਆ ਕਰੀ ਨੀ, ਤੂੰ ਵੀ ਇੱਥੇ ਹੀ ਆਉਣਾ।
ਆਹ। ਉਹ ਨਹੀਂ, ਮੈਂ ਲੋੜ ਪਈ ਆਪਾਂ ਆਏ ਨੀ ਯਾਰ, ਕਿਹੜੀ ਗੱਲ ਯਾਰ।
ਨਾ ਸਵਾਂਗੇ ਰਾਤ ਨੂੰ।
ਉਹ ਨਾ ਇੱਕ
ਰਾਤ ਨੂੰ ਬਣਾ ਬਣਾ ਵੀਡੀਓ ਪਾਈ ਚੱਲ ਗਿਆ ਸਾਰੀ ਰਾਤ।
ਆਹ ਖਾਣਾ ਚੰਗੇ ਵਿਹਲੇ ਟੱਕਰੇ ਆ।
ਇੱਕ ਬਣਾ ਲਈ ਪਾ ਲਈ ਡਿਲੀਟ ਕਰਤੀ, ਇੱਕ ਬਣਾ ਲਈ ਪਾ ਲਈ ਡਿਲੀਟ ਕਰਤੀ, ਚੱਲ ਸਾਰੀ ਰਾਤ ਟੱਕਰੇ ਰਹੀ ਇਸੇ ਕੰਮ ਹੀ।
ਹਾਲੀ ਪਾਣੀ ਬਣਾਈ, ਸਹੀ ਗੱਲ ਆ। ਹਮ।